ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ Kiara Sahib, ਔਰ ਆਪਾਂ ਬਹੁਤ ਵਾਰੀ ਜਨਮ ਸਾਖੀ ਦੇ ਵਿੱਚ ਸਾਰਿਆਂ ਪੜ੍ਹਿਆ ਸੁਣਿਆ ਕਿ ਗੁਰਦੁਆਰਾ Kiara Sahib ਉਹ ਯਾਦਗਾਰ ਆ ਜਿੱਥੇ ਗੁਰੂ ਨਾਨਕ ਸਾਹਿਬ ਪਸ਼ੂ ਚਾਰਦੇ ਹੁੰਦੇ ਸੀ, ਬੱਗ ਚਾਰਦੇ ਸੀ। ਔਰ ਆਪਾਂ ਪੰਜਾਹ ਸੱਠ ਸਾਲ ਪਿੱਛੇ ਜਾਈਏ ਤੇ ਪੰਜਾਬ 'ਚ ਸ਼ਾਇਦ ਹੀ ਪਿੰਡਾਂ ਦਾ ਕੋਈ ਨੌਜਵਾਨ ਇਹੋ ਜਿਹਾ ਹੋਵੇ ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਜਿਹਨੇ ਬੱਗ ਨਾ ਚਾਰਿਆ ਹੋਵੇ। ਪਿੰਡਾਂ 'ਚ ਸ਼ਾਮਲਾਤਾਂ ਛੱਡੀਆਂ ਹੁੰਦੀਆਂ ਸੀਗੀਆਂ, ਉੱਥੇ ਪਸ਼ੂ ਜਾ ਕੇ ਚਰਾ ਕੇ ਲਿਆਉਣੇ ਪੈਂਦੇ ਹੁੰਦੇ ਸੀ। ਮੈਂ ਚਰਾਏ ਆਪਣੇ ਬਚਪਨ ਦੇ ਵਿੱਚ, ਬਾਕੀ ਜਿਹੜੇ ਮੇਰੀ ਉਮਰ ਤੋਂ ਵੱਡੇ ਉਹਨਾਂ ਨੇ ਵੀ ਚਰਾਏ ਹੋਣੇ ਸਾਰਿਆਂ ਨੇ। ਔਰ ਪਹਿਲੀ ਜ਼ਿੰਮੇਵਾਰੀ ਇਹ ਆਈ ਹੁੰਦੀ ਕਿ ਬੰਦਾ ਆਪਣੇ ਬੱਗ ਨੂੰ ਸਾਂਭ ਸਕਦਾ ਕਿ ਨਹੀਂ ਸਾਂਭ ਸਕਦਾ, ਸਾਂਭ ਸਕਦਾ ਕਿ ਨਹੀਂ ਸਾਂਭ ਸਕਦਾ। ਜਿਹੜਾ ਬੰਦਾ ਮੱਝਾਂ ਹੀ ਨਹੀਂ ਸਾਂਭ ਸਕਦਾ ਉਹ ਬਾਕੀ ਕੰਮਾਂ 'ਚ ਕਿੱਦਾਂ ਪਾ- ਪਾਸ ਹੋਊਗਾ? ਤੇ ਪਿਤਾ ਕਾਲੂ ਨੇ ਗੁਰੂ ਨਾਨਕ ਦੇਵ ਜੀ ਦੀ ਪਰਖ ਕਰਨ ਲਈ ਪਹਿਲਾਂ ਵੱਗ ਦੇ ਨਾਲ ਜੋੜ ਦਿੱਤਾ ਸੀ। ਬਹੁਤ ਵੱਡੇ ਸਰਮਾਏਦਾਰ ਸੀ ਪਿਤਾ ਕਾਲੂ। ਮੈਂ ਪਹਿਲਾਂ ਵੀ ਉਹ ਗੱਲ ਕਹੀ ਸੀਗੀ, ਇਹ ਗੱਲ ਆਪਣੇ ਮਨ 'ਚ ਧਾਰ ਕੇ ਤੁਸੀਂ। ਸੋ ਗੁਰੂ ਨਾਨਕ ਸਾਹਿਬ ਇੱਥੇ ਮੱਝਾਂ ਚਾਰਦੇ ਅੰਤਰ ਧਿਆਨ ਹੋਏ ਸੀਗੇ ਇਸੇ ਸਥਾਨ ਦੇ ਉੱਤੇ ਜਿੱਥੇ ਖੇਤੀ ਉਜੜੀ ਸੀ, ਕਿਆਰਾ ਉਜੜ ਗਿਆ ਸੀਗਾ। ਉਹਦੀ ਸ਼ਿਕਾਇਤ ਗਈ ਸੀਗੀ ਰਾਏ ਬੁਲਾਰ ਦੇ ਕੋਲ, ਖੇਤੀ ਉਜੜਨਾ, ਕਿਆਰਾ ਉਜੜਨਾ। ਰਾਏ ਬੁਲਾਰ ਨੇ ਗੁਰੂ ਨਾਨਕ ਸਾਹਿਬ ਦੇ ਪਿਤਾ ਨੂੰ ਤਲਬ ਕੀਤਾ, ਗੁਰੂ ਨਾਨਕ ਸਾਹਿਬ ਨੂੰ ਸੱਦਿਆ ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਪਹਿਲਾਂ ਮੌਕਾ ਤਾਂ ਦੇਖ ਲਓ, ਮੌਕਾ ਇਹ ਵਾਰਦਾਤ ਦੇਖਣ ਤੋਂ ਬਿਨਾਂ ਕੋਈ ਜੱਜ ਫੈਸਲਾ ਨਹੀਂ ਕਰ ਸਕਦਾ। ਸੋ ਜਦੋਂ ਮੌਕਾ ਦੇਖਣ ਲਈ ਆਏ ਤੇ ਖੇਤ ਲਹਿ ਲਹਾ ਰਹੇ ਸਨ। ਸੋ ਰਾਏ ਬੁਲਾਰ ਨੂੰ ਉਸ ਦਿਨ ਪਹਿਲੀ ਵਾਰੀ ਪਤਾ ਲੱਗਾ ਸੀਗਾ ਕਿ ਗੁਰੂ ਨਾਨਕ ਸਾਹਿਬ ਦੇ ਕੁਦਰਤ ਆਖੇ ਲੱਗੀ ਆ, ਗੁਰੂ ਨਾਨਕ ਸਾਹਿਬ ਦੀ ਕੁਦਰਤ ਆਖੇ ਲੱਗੀ, ਉਹ ਗੱਲ ਦੀ ਬੰਦਾ ਆ, ਉਹ ਕੁਦਰਤ ਆਖੇ ਲੱਗਦੀ। ਸੋ ਉਸ ਯਾਦਗਾਰ ਦੇ ਵਿੱਚ ਇਹ ਗੁਰਦੁਆਰਾ Kiara Sahib ਜੀ। ਔਰ ਇਹ ਗੁਰਦੁਆਰਾ Kiara Sahib ਇੱਥੇ ਢਾਬ ਹੁੰਦੀ ਸੀ ਉਹਨਾਂ ਸਮੇਂ ਗੁਰੂ ਨਾਨਕ ਸਾਹਿਬ ਦੇ ਜਮ- ਸਮਿਆਂ ਦੇ ਵਿੱਚ ਪਸ਼ੂਆਂ ਨੂੰ ਪਾਣੀ ਵਗੈਰਾ ਪਿਆਉਣ ਦੇ ਲਈ। ਉਸ ਢਾਬ ਨੂੰ ਬਾਅਦ ਜਦੋਂ ਗੁਰਦੁਆਰਾ ਬਣਿਆ ਉਦੋਂ ਸਰੋਵਰ ਬਣਾ ਦਿੱਤਾ ਗਿਆ। ਔਰ ਇਹ ਸਰੋਵਰ ਜਿਹੜਾ ਸੀ ਲੋੜਾਂ ਪੂਰੀਆਂ ਕਰਦਾ ਹੁੰਦਾ ਸੀ ਇੱਥੋਂ ਦੇ ਆਲੇ ਦੁਆਲੇ ਦੀਆਂ। ਇਹ ਸਰੋਵਰ ਲੋੜਾਂ ਪੂਰੀਆਂ ਕਰਨੇ ਹੁੰਦੇ ਸੀ, ਪਸ਼ੂਆਂ ਨੂੰ ਵੀ ਪਾਣੀ ਪਿਲਾ ਲੈਂਦੇ ਹੁੰਦੇ ਸੀ ਲੋਕ। ਕਦੀ ਉਹਨਾਂ ਤੋਂ ਬਾਹਰ ਨੂੰ ਜਿਹੜਾ ਪਾਣੀ ਜਾਂਦਾ ਹੁੰਦਾ ਸੀ ਪੰਜਾ ਸਾਹਿਬ ਤੋਂ ਅੱਜ ਵੀ ਪਿਆ ਜਾਂਦਾ। ਔਰ ਜਦੋਂ ਪਾਣੀ ਬਾਹਰ ਨੂੰ ਨਿਕਲਦਾ ਹੈ, ਖੇਤਾਂ ਨੂੰ ਵੀ ਪਾਣੀ ਪੰਜਾ ਸਾਹਿਬ ਦੇ ਸਰੋਵਰ ਦਾ ਅੱਜ ਵੀ ਲੱਗਦਾ ਆ, ਜਿਹੜਾ ਪੰਜੇ ਵਾਲਾ ਜਲ ਆਉਂਦਾ ਆ। ਔਰ ਇੱਥੇ ਵੀ ਲੋਕੀ ਕੱਪੜੇ ਵੀ ਧੋਂਦੇ ਹੁੰਦੇ ਸੀ ਪਾਣੀ ਬਾਹਰ ਨੂੰ ਕੱਢ ਕੇ, ਤੇ ਸਾਰੀਆਂ ਲੋੜਾਂ ਪੂਰੀਆਂ ਕਰਨੀਆਂ ਹੁੰਦਾ। ਸੰਤਾਲੀ ਤੋਂ ਪਹਿਲਾਂ ਤੱਕ ਇਹ ਸਰੋਵਰ ਲੋੜਾਂ ਲੋੜਾਂ ਵੀ ਪੂਰੀਆਂ ਕਰਦਾ ਰਿਹਾ ਸ਼ਹਿਰ ਦੇ ਵਿਚਕਾਰ। ਪਰ ਅੱਜ ਇਹ ਸਰੋਵਰ ਦੇ ਵਿੱਚ ਜਲ ਹੈ ਨੀਗਾ। ਇਹ ਗੁਰਦੁਆਰਾ ਵੀ ਜਿਹੜਾ ਸੀਗਾ ਮੁੱਢਲੇ ਤੌਰ ਦੇ ਉੱਤੇ ਆ, ਇਹਦੇ ਅੰਦਰ ਇਸ ਟਾਈਮ ਪ੍ਰਕਾਸ਼ ਨੀਗਾ, ਪਰ ਸ਼ਾਇਦ ਰੈਨੋਵੇਸ਼ਨ ਹੋਣ ਤੋਂ ਬਾਅਦ ਇੱਥੇ ਪ੍ਰਕਾਸ਼ ਹੋਵੇ। ਟੈਂਪਰੇਰੀ ਤੌਰ ਤੇ ਪਿੱਛੇ ਕਮਰੇ 'ਚ ਪ੍ਰਕਾਸ਼ ਕੀਤਾ ਗਿਆ ਆ। ਇਹ ਗੁਰਦੁਆਰਾ ਬੰਦ ਹੈ ਇਸ ਕਰਕੇ। ਸੋ ਆਪਾਂ ਉੱਥੇ ਮੱਥਾ ਟੇਕਣਾ, ਮੱਥਾ ਟੇ ਅੰਦਰ ਥਾਂ ਨਹੀਂ ਬੈਠਣ ਦੀ ਹੈਗੀ, ਥੋੜ੍ਹੀ ਥਾਂ ਆ। ਜਾਂਦੇ ਕੁਛ ਵੀਰ ਜਾਣ ਦਾ ਮੱਥਾ ਟੇਕਦੇ, ਇੱਕ ਬੰਨੇ ਜਾਈ ਜਾਣ, ਦੂਜੇ ਬੰਨੇ ਵਾਪਸ ਆਈ ਜਾਣ, ਉੱਧਰ ਮੱਥਾ ਟੇਕ ਕੇ ਆਪਾਂ ਗੁਰਦੁਆਰਾ ਮਾਲਕੀ ਸਾਹਿਬ ਜਾਣਾ ਆ। ਉੱਥੇ ਦਾ ਇਤਿਹਾਸ ਜਿਹੜਾ ਉਹ ਵੱਖਰਾ, ਉਹ ਆਪਾਂ ਉੱਥੇ ਜਾ ਕੇ ਗੱਲ ਕਰਦੇ ਆ। ਉਹ ਵੀ ਗੁਰੂ ਨਾਨਕ ਸਾਹਿਬ ਦੇ ਬਾਗੀ ਚਾਰਨ ਦੇ ਨਾਲ ਦਾ ਹੀ ਅਗਲਾ ਇਤਿਹਾਸ ਆ, ਪਰ Kiara Sahib ਦਾ ਇਤਿਹਾਸ ਪੈਲੀ ਉੱਜੜਨ ਦਾ ਇਹ ਪੈਲੀ ਉੱਜੜੀ ਸੀਗੀ ਤੇ ਕਿਸਾਨ ਦੀ। ਤੇ ਰਾਏ ਬੁਲਾਰ ਨੂੰ ਪਹਿਲੀ ਵਾਰੀ ਪਤਾ ਲੱਗਾ ਸੀਗਾ ਕਿ ਗੁਰੂ ਨਾਨਕ ਸਾਹਿਬ ਦੇ ਕੁਦਰਤ ਆਖੇ ਲੱਗੀ ਆ, ਖੇਤ ਵੀ ਉਹਦੀ ਮਰਜ਼ੀ ਦੇ ਨਾਲ ਲੈ ਲਾਉਣ ਲੱਗਾ।